ਲੋ ਵੀ ਗਾਇਸ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਆਪਣਾ ਟਰੈਕਟਰ ਖਲੋਤਾ ਤੇ ਬਾਕੀ ਕੰਪਿਊਟਰ ਕਿਰਾਇਆ ਚਲਾਇਆ ਸੀ ਮਗਰ ਤੇ ਲਾਹ ਤਾ ਇਹ, ਹੁਣ ਰੂੜੀ ਵਾਲੇ ਤੇ ਕਰਤਾ। ਪਨੀਰੀ ਬੀਜਣੀ ਆ ਭਰਨ ਤੇ, ਉਹ ਵੀ ਵਿਖਾਉਣੇ ਆ। ਆਹ ਵੇਖੋ ਪਾਇਆ ਹੋਇਆ ਮਗਰ, ਡੈਕ ਵੀ ਲਾਹ ਤੀ ਆ। ਤੇ ਮਿੱਤਰੋ, ਆਹ ਪਈ ਡੈਕ ਹੈ ਟਰੈਕਟਰ ਦੀ, ਇਹ ਹੁਣੇ ਲਾਈ ਆ, ਟਰਾਲਾ ਭਰਨ ਲੱਗਿਆ। ਬਾਕੀ ਚਾਬੀਆਂ ਪਾਣੀਆਂ ਇੱਥੇ ਪਈਆਂ ਤੇ ਬਾਕੀ ਟਰਾਲਾ ਵੀ ਭਰਿਆ ਹੋਇਆ ਆਪਣਾ ਪੂਰਾ। ਕਿ ਇੱਧਰ ਆਪਣਾ ਟਰਾਲਾ ਖਲੋਤਾ, ਇਹ ਵੀ ਭਰੀਚਾ ਹੋਇਆ ਫੁੱਲ। ਕੀ ਮਤਲਬ ਇੰਨੀ ਪਈ ਸੀ ਵਾਹਵਾ, ਇੱਥੇ ਪਈ ਸੀ ਲੰਮੀ ਤੋੜ, ਸਾਰੀ ਵਿੱਚ ਪੈ ਗਈ ਆ। ਇੱਧਰੋਂ ਵੀ ਫੁੱਲ ਭਰਿਆ ਪਿਆ ਆ, ਸਾਰੀ ਪੈ ਗਈ ਵਿੱਚ, ਕਿੰਨੀ ਪਈ ਸੀ ਇੱਥੇ। ਟਰਾਲਾ ਬਹੁਤ ਵੱਡਾ। ਮੰਡੀ 'ਚ ਆਏ ਸੀ ਤੇ ਤੁਹਾਨੂੰ ਵਿਖਾਉਣੇ ਆ ਆਪਣੀ KS ਦੀ ਮਸ਼ੀਨ ਕਿਹੜੀ ਆਪਾਂ ਧੋ ਧੂ ਕੇ ਠੱਲੀ ਪਈ ਹੈ। ਤੇ ਇਹਦਾ ਟਾਇਰ ਪੈਂਚਰ ਹੋਇਆ ਪਿਆ ਇੱਕ, ਦੋਨੋਂ ਨਵੇਂ ਪਵਾਤੇ ਸੀ। ਇਹ ਪੈਂਚਰ ਹੋ ਗਏ ਸੀ, ਕਿਸੇ ਦੀ ਬਣਾਉਂਦੇ ਪਏ ਸੀ ਤੂੜੀ। ਇੱਕ ਇੱਧਰਲਾ ਸਹੀ ਪਿਆ, ਉੱਧਰਲਾ ਪੈਂਚਰ ਹੋਇਆ ਪਿਆ ਤੇ ਧੋ ਧੂ ਕੇ ਠੱਲੀ ਪਈ ਆ। ਉਹ ਆਪਣੀ ਨਵੀਂ ਰਹਿੰਦੀ ਆ ਹਜੇ। ਤੇ ਇੱਧਰ ਮਹਿੰਦਰਾ ਵੀ ਪੂਰਾ ਲਿਬੜਿਆ ਲਿਬੜਿਆ ਪਿਆ। ਇਹਦੇ ਨਾਲ ਕੱਲ੍ਹ ਮਿੱਟੀ ਲਾਈ ਸੀ ਖਾਲੇ ਨਾਲ ਬੈਕ ਪੱਠਿਆਂ ਦੀ ਥਾਂ ਤੇ ਆਹ ਮਗਰਲੇ ਪਾਸੇ। ਇਹ ਵੀ ਪੂਰੀ ਮਿੱਟੀ ਫੁੱਟ ਫੁੱਟ ਚੜ੍ਹਾ ਤੀ ਆ ਇਹਦੀ। ਜ਼ੋਰ ਜ਼ੋਰ ਵਾਧੂ ਲਾਉਂਦਾ ਬੈਕ ਨੂੰ ਝੋਟਾ। ਤੇ ਕੰਪਿਊਟਰ ਕਿਰਾਇਆ ਵਿਖਾਉਣੇ ਆ ਤੁਹਾਨੂੰ। ਮਿੱਤਰੋ, ਆਹ ਖਲੋਤਾ ਕੰਪਿਊਟਰ ਕਿਰਾਇਆ ਆਪਣਾ, ਜਿਹੜਾ ਅੱਧਾ ਕੁ ਰੰਗ ਕੀਤਾ, ਅੱਧਾ ਨਹੀਂ ਕੀਤਾ। ਤੇ ਬਾਕੀ ਆਪਾਂ ਉੱਚਾ ਨੀਵਾਂ ਕਰਨ ਵਾਲਾ ਹੁਣ ਲਵਾਇਆ ਜੁਗਾੜਮੈਂਟ ਜਿਹਾ। ਤੇ ਬਾਕੀ ਉਸ ਤੋਂ ਬਾਅਦ ਰੰਗ ਕੀਤਾ ਸੀ, ਕਦੋਂ ਕਿਰਾਏ ਨੂੰ ਕੀਤਾ ਸੀ, ਉਹ ਕਿਰਾਇਆ ਮਹਿੰਦਰੇ ਮਗਰ ਪਾਇਆ ਪਿਆ। ਤੇ ਇੱਧਰ ਤੂੜੀ ਵਾਲੀਆਂ ਟਰਾਲੀਆਂ ਟਰੂਲੀਆਂ ਖਲੋਤੀਆਂ ਆਪਣੀਆਂ। ਤੇ ਰੂੜੀ ਵਾਲਾ ਟਰਾਲਾ ਵੀ ਭਰਤਾ ਆਪਾਂ ਸੱਚ, ਉਹ ਵੀ ਆਪਾਂ ਵਲੌਗ 'ਚ ਸਟਾਰਟਿੰਗ ਤੋਂ ਹੀ ਵਿਖਾਇਆ ਸੀ। ਤੇ ਉਧਰ ਮਸ਼ੀਨ ਖਲੋਤੀ ਆ, ਕਿੰਨਾ ਤੋਂ ਆਪਾਂ ਕਣਕ ਝੋਨਾ ਵਢਾਈ ਦਾ। ਹਵਾ ਹੁਵਾ ਚੱਲਦੀ ਪਈ ਪੂਰੀ। ਮਿੱਤਰੋ, ਸੁੱਕੀ ਆਲੀ ਇਕੱਠੀ ਕਰ ਲਈ ਹੈ ਤੇ ਗਿੱਲੀ ਖਿਲਾਰਤੀ ਆ। ਟਰੈਕਟਰ ਪੂਰਾ ਲਿਬੜਿਆ ਪਿਆ। ਮਿੱਤਰੋ, ਆਪਾਂ ਆਹ ਵਾਲੀ ਇਕੱਠੀ ਕਰਤੀ ਆ ਤੇ ਪਰੋਂ ਗਿੱਲੀ ਚੱਕ ਕੇ ਖਿਲਾਰਤੀ ਹੈ। ਉਹ ਵੇਖ ਸਕਦੇ ਆ, ਇੱਥੇ ਤੱਕ ਸੁੱਕੀ ਆ। ਇੱਥੇ ਸਵੇਰੇ ਫੇਰ ਟਰਾਲਾ ਭਰਿਆ ਜਾਣਾ। ਆਹ ਲੈ ਜਾਂਗੇ ਆਪਾਂ ਸਵੇਰੇ ਬੀਜਣ ਵਾਸਤੇ। ਟਰੈਕਟਰ ਵੇਖੋ ਪੂਰਾ ਲਿਬੜ ਗਿਆ, ਖੁੱਭ ਗਿਆ ਸੀ ਅੱਗੇ ਤੇ। ਹਲ ਮਾਰਦੇ ਪਏ ਸੀ, ਮਾੜੀ ਜਿਹੀ ਹਵਾ ਜਿਹੀ ਲੱਗ ਜੂਗੀ। ਦੂਜੇ ਦੀ ਡੈਕ ਲਾ ਕੇ ਉਹ ਰੱਖੀ ਪਈ। ਬਾਕੀ ਸਵੇਰੇ ਇੱਥੋਂ ਟਰਾਲਾ ਫੇਰ ਭਰ ਲੈਣਾ। ਉਹ ਆਪਾਂ ਫੇਰ ਇੱਥੇ ਇਕੱਠੀ ਕਰ ਦਾਂਗੇ ਸੁੱਕੀ, ਫੇਰ ਉਧਰ ਹੋਰ ਖਿਲਾਰ ਦਾਂਗੇ। ਵੀ ਮਿੱਤਰੋ, ਟਰੈਕਟਰ ਕਰਨ ਲੱਗੇ ਆ ਮੰਡੀ 'ਚ। ਕੱਢੀਏ ਗੇਅਰ, ਕਰੀਏ ਸਟਾਰਟ। ਫਰਾਟਾ ਝੋਟੇ ਦਾ।
ਜੀ ਪਹੁੰਚ ਗਏ ਮੰਡੀ ਦੇ ਗੇਟ ਕੋਲ, ਖੋਲੀਏ ਗੇਟ। ਲਓ ਜੀ, ਗੇਟ ਗੂਟ ਖੋਲ੍ਹ ਲਿਆ ਤੇ ਹੁਣ ਕਰਦੇ ਆਂ ਅੰਦਰ ਇਹਨੂੰ। ਬਾਕੀ ਆਪਣੇ ਚੂਚੇ ਵੀ ਫਿਰਦੇ ਆ। ਤਾਂ ਆਪਣਾ ਦੂਜਾ ਝੋਟਾ। ਤੇ ਮਿੱਤਰੋ, ਅੱਜ ਦਾ ਵਲੌਗ ਇੰਨਾ ਹੀ ਸੀ ਤੇ ਸਵੇਰੇ ਮਿਲਦੇ ਆ ਨਵੇਂ ਵਲੌਗ ਦੇ ਨਾਲ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵਲੌਗ ਨੂੰ ਲਾਈਕ ਤੇ ਕਮੈਂਟ ਕਰ ਦਿਆ ਕਰੋ ਤੇ ਮਿਲਦੇ ਆ ਅੱਗੇ।